ਪ੍ਰਿੰਸੀਪਲ ਗੰਗਾ ਸਿੰਘ ਨੇ ਇੱਕ ਬੜੀ ਸੋਹਣੀ ਵਾਰਤਾ ਆਪਣੇ ਜੀਵਨ ਦੀ ਕਹੀ ਸੀ। ਮੈਂ ਇੱਕ ਵਾਰਤਾ ਕਹਿ ਕੇ ਦੂਜੀ ਵਾਰਤਾ ਸੰਪੂਰਨ ਕਰਦਾ। ਕਥਾ ਕਰਦੇ ਹੁੰਦੇ ਸਨ ਹਰ ਰੋਜ਼ ਪ੍ਰਿੰਸੀਪਲ ਸਾਹਿਬ, ਤੇ ਸੰਤ ਬਾਬਾ ਅਤਰ ਸਿੰਘ ਮਸਤੂਆਣਾ ਸਾਹਿਬ ਵਾਲੇ ਮਹਾਂਪੁਰਸ਼, ਉਹ ਨਾ ਉਹਨਾਂ ਦੀ ਕਥਾ ਤੋਂ ਪ੍ਰਸੰਨ ਹੋ ਕੇ ਫਿਰ ਕਿਤੇ ਨਾ ਕਿਤੇ ਮਾਇਆ ਉਹਨਾਂ ਨੂੰ ਉਹਨਾਂ ਨੇ ਦੇ ਜਾਣੀ, ਕਿਤੇ ਜਿੰਨੀ ਕੁ ਮਾਇਆ ਉਹਨਾਂ ਕੋਲੇ ਹੋਣੀ ਨਾ, ਤੇ ਉਹਨਾਂ ਨੇ ਮੁੱਠ ਭਰ ਕੇ ਤੇ ਇਸ ਤਰ੍ਹਾਂ ਵੀ ਆਹ ਤੁਹਾਡੀ ਕਥਾ ਦੀ ਭੇਟ ਆ ਭਾਈ। ਕਹਿਣ ਲੱਗੇ ਇੱਕ ਦਿਨ ਨਾ ਉਹਨਾਂ ਨੇ ਕਥਾ ਕੀਤੀ ਬੇਗਮਪੁਰਾ ਸ਼ਹਿਰ ਕੋ ਨਾਮ, ਪ੍ਰਿੰਸੀਪਲ ਗੰਗਾ ਸਿੰਘ ਨੇ, ਉਹਨਾਂ ਨੇ ਆਪ ਲਿਖੀ ਇਹ ਘਟਨਾ। ਪ੍ਰਿੰਸੀਪਲ ਗੰਗਾ ਸਿੰਘ ਐਸੇ ਮਨੁੱਖ ਨੇ, ਐਸੇ ਵਿਦਵਾਨ ਨੇ ਜਿਨ੍ਹਾਂ ਨੇ ਹਰ ਇੱਕ ਗੱਲ ਤਰਕ ਦੇ ਆਧਾਰ ਤੇ ਕੀਤੀ ਹੈ। ਤੇ ਉਹ ਕਹਿੰਦੇ ਵੀ ਉਸ ਦਿਨ ਉਹਨਾਂ ਨੇ ਆਪਦੇ ਜੀਵਨ ਦੀ ਘਟਨਾ ਲਿਖਦਿਆਂ ਕਿਹਾ, ਕਹਿਣ ਲੱਗੇ ਉਸ ਦਿਨ ਮੇਰੇ ਸਾਰੇ ਤਰਕ ਹਾਰ ਗਏ, ਮੇਰੇ ਕੋਲ ਕੋਈ ਤਰਕ ਨਹੀਂ ਰਿਹਾ ਉਸ ਦਿਨ। ਮਸਕੀਨ ਜੀ ਨੇ ਇਸ ਘਟਨਾ ਦਾ ਜ਼ਿਕਰ ਵੀ ਕੀਤਾ ਆਪਣੀ ਆਪਣੀਆਂ ਕਥਾ ਵਾਰਤਾਵਾਂ ਦੇ ਵਿੱਚ। ਵਾਪਰਦਾ ਕੀ ਹੈ, ਕਹਿਣ ਲੱਗੇ ਮੈਂ ਕਥਾ ਕਰਕੇ ਤੇ ਬਹੁਤ ਉਸ ਦਿਨ ਪਿਆਰੀ ਕਥਾ ਹੋਈ, ਸੰਗਤ ਵੀ ਬੜਾ ਪਤੀਜੀ ਕਥਾ ਤੋਂ, ਸਾਰਿਆਂ ਦੀਆਂ ਅੱਖਾਂ ਦੇ ਵਿੱਚ ਨੀਰ ਸੀ। ਕਹਿਣ ਲੱਗੇ ਬੜੇ ਪ੍ਰੇਮ ਸਹਿਤ ਸੰਗਤ ਨੇ ਕਥਾ ਸਰਵਣ ਕੀਤੀ। ਤੇ ਉਹ ਕਹਿਣ ਲੱਗੇ ਵੀ ਮੈਂ ਵੀ ਬੜੇ ਦ੍ਰਿਸ਼ਟਾਂਤ ਦੇ ਕੇ, ਕਿਉਂਕਿ ਦ੍ਰਿਸ਼ਟਾਂਤਾਂ ਦੇ ਬੜੇ ਮਾਹਰ ਸਨ। ਅੱਜ ਵੀ ਕਿਸੇ ਨੇ ਬੋਲਣਾ ਸਿੱਖਣਾ ਹੋਵੇ ਨਾ, ਕਿਸੇ ਨੇ ਬੋਲਣਾ ਸਟੇਜ ਤੇ ਬੋਲਣਾ ਸਿੱਖਣਾ ਹੋਵੇ, ਤਾਂ ਸਭ ਤੋਂ ਪਹਿਲੀ ਸਿੱਖ ਧਰਮ ਦੇ ਵਿੱਚ ਜਿਹੜੀ ਕਿਤਾਬ ਬੋਲਣ ਵਾਸਤੇ ਜਿਹੜਾ ਤਜਰਬਾ ਸੀ ਉਹ ਪ੍ਰਿੰਸੀਪਲ ਗੰਗਾ ਸਿੰਘ ਨੇ ਲਿਖੀ ਸੀ, ਜਨਤਾ ਵਿੱਚ ਕਿਵੇਂ ਬੋਲੀਏ ਕਿਤਾਬ ਦਾ ਨਾਂ ਸੀ। ਤਾਂ ਹੁਣ ਤੁਸੀਂ ਦੇਖੋ ਵੀ ਜਿਹੜੇ ਬੋਲਣਾ ਸਿਖਾਉਂਦੇ ਨੇ, ਜਿਹੜੇ ਜਿਨ੍ਹਾਂ ਦੇ ਕੋਲੋਂ ਬੁਲਾਰੇ ਬਣਦੇ ਨੇ, ਬੁਲਾਰੇ ਸਿੱਖ ਕੇ ਜਾਂਦੇ ਨੇ, ਤੇ ਉਹ ਕਿੰਨੇ ਕਾਪ ਚੋਟੀ ਦੇ ਆਲਾ ਕਿਸਮ ਦੇ ਬੁਲਾਰੇ ਹੋਣਗੇ। ਪ੍ਰਿੰਸੀਪਲ ਸਾਹਿਬ ਕਹਿਣ ਲੱਗੇ ਕਥਾ ਕਰ ਰਹੇ ਨੇ, ਸਮਾਪਤੀ ਹੋ ਗਈ ਕਥਾ ਦੀ। ਸਮਾਪਤੀ ਤੋਂ ਬਾਅਦ ਸੰਤ ਬਾਬਾ ਅਤਰ ਸਿੰਘ ਮਸਤੂਆਣਾ ਸਾਹਿਬ ਵਾਲੇ ਮਹਾਂਪੁਰਸ਼ਾਂ ਦੇ ਕੋਲ ਆ ਕੇ ਬੈਠੇ ਤੇ ਕਹਿੰਦੇ ਮਹਾਂਪੁਰਸ਼ ਅੱਜ ਪ੍ਰਿੰਸੀਪਲ ਸਾਹਿਬ ਵੱਲ ਤਰਸ ਦੀ ਨਿਗਾਹ ਨਾਲ ਦੇਖ ਰਹੇ ਨੇ, ਬੜਾ ਉਹਨਾਂ ਨੂੰ ਤਰਸ ਜਿਹਾ ਆ ਰਿਹਾ। ਤੇ ਪ੍ਰਿੰਸੀਪਲ ਸਾਹਿਬ ਵੀ ਸਮਝ ਗਏ ਵੀ ਅੱਜ ਮਹਾਂਪੁਰਸ਼ ਜਿਹੜਾ ਜਿਹੜੀ ਨਿਗਾਹ ਨਾਲ ਤੱਕ ਰਹੇ ਨੇ, ਇਹਨਾਂ ਦੀ ਨਿਗਾਹ, ਇਹਨਾਂ ਦੀ ਦੇਖਣੀ ਬੜੀ ਕਮਾਲ ਦੀ ਹੈ। ਤੇ ਫਿਰ ਕਹਿਣ ਲੱਗੇ, ਉਹਨਾਂ ਨੇ ਤਰਸ ਕਰਕੇ ਕਿਹਾ, ਕਹਿਣ ਲੱਗੇ ਗੰਗਾ ਸਿੰਘ ਬੇਗਮਪੁਰੇ ਦੀ ਗੱਲ ਕੀਤੀ ਹੈ, ਕਿਤੇ ਬੇਗਮਪੁਰਾ ਦੇਖਿਆ ਤੁਸੀਂ? ਬੇਗਮਪੁਰੇ ਦੀ ਗੱਲ ਕੀਤੀ ਹੈ ਤੁਸੀਂ ਆਪਣੀ ਵਾਰਤਾ ਦੇ ਵਿੱਚ, ਤੱਕਿਆ ਤੁਸੀਂ ਅੱਖਾਂ ਨਾਲ ਬੇਗਮਪੁਰਾ? ਕੀ ਹੈ ਬੇਗਮਪੁਰਾ? ਪ੍ਰਿੰਸੀਪਲ ਗੰਗਾ ਸਿੰਘ ਨੇ ਵਾਰਤਾ ਕਾਰ ਸਨ ਤੇ ਉਹਨਾਂ ਨੇ ਕਿਹਾ, ਕਹਿਣ ਲੱਗੇ ਜੀ ਮੇਰਾ ਕੰਮ ਹੈ ਵਾਰਤਾ ਸੁਣਾਉਣੀ, ਮੇਰਾ ਕੰਮ ਹੈ ਕਥਾ ਸੁਣਾਉਣੀ। ਤੇ ਕਹਿਣ ਲੱਗੇ ਜੇ ਸੱਚ ਪੁੱਛੋ ਨਾ ਤਾਂ ਇਹ ਮੈਨੂੰ ਇੰਜ ਲੱਗਦਾ ਵੀ ਗੁਰੂ ਸਾਹਿਬਾਨ ਨੇ, ਭਗਤ ਸਾਹਿਬਾਨ ਨੇ ਕਲਪਨਾ ਜੀ ਕੀਤੀ ਹੈ, ਅਸਲ ਦੇ ਵਿੱਚ ਕੋਈ ਬਾਹਰੀ ਰੂਪ ਵਿੱਚ ਬੇਗਮਪੁਰਾ ਨਹੀਂ, ਇਹ ਤਾਂ ਅੰਦਰ ਦੀ ਅਧਿਆਤਮਕ ਕੱਲੀ ਅਵਸਥਾ ਦਾ ਹੀ ਜ਼ਿਕਰ ਹੈ।
ਕਹਿਣ ਲੱਗੇ ਸੰਤ ਤਰਸ ਦੇ ਘਰ ਵਿੱਚ ਆਏ ਤੇ ਪ੍ਰਿੰਸੀਪਲ ਸਾਹਿਬ ਵੱਲ ਕਹਿਣ ਲੱਗੇ ਤੱਕ ਰਹੇ ਨੇ, ਕਹਿਣ ਲੱਗੇ ਅੱਜ ਬੇਗਮਪੁਰੇ ਦੇ ਦਰਸ਼ਨ ਕਰਵਾਈਏ। ਤੁਸੀਂ ਕਹਿਣ ਲੱਗੇ ਜੋ ਗੱਲ ਕਹਿੰਦੇ ਹੋ ਉਹ ਅਜੇ ਤੱਕ ਉਹਦੇ ਪ੍ਰਤੀ ਤੁਹਾਡੇ ਅੰਦਰ ਵਿਸ਼ਵਾਸ ਨਹੀਂ ਬੱਝਿਆ। ਤੇ ਕਹਿਣ ਲੱਗੇ ਉਸ ਦਿਨ ਪਹਿਲੀ ਵਾਰੀ ਵਾਪਰਿਆ ਵੀ ਪ੍ਰਿੰਸੀਪਲ ਸਾਹਿਬ ਦਾ ਹੱਥ ਫੜ ਕੇ ਨਾ ਉਹਨਾਂ ਨੇ ਦੋਨੇ ਹੱਥਾਂ ਦੇ ਵਿੱਚ ਲੈ ਲਿਆ ਤੇ ਕਹਿਣ ਲੱਗੇ ਅੱਖਾਂ ਬੰਦ ਕਰੋ ਤੇ ਬੋਲੋ ਵਾਹਿਗੁਰੂ। ਉਹ ਕਹਿੰਦੇ ਉਹਨਾਂ ਦਾ ਹੱਥ ਮੇਰੇ ਹੱਥ ਵਿੱਚ ਸਪਰਸ਼ ਕਰਨ ਦੀ ਦੇਰ ਸੀ, ਮੈਂ ਅੱਖਾਂ ਬੰਦ ਕੀਤੀਆਂ, ਵਾਹਿਗੁਰੂ ਬੋਲਿਆ। ਕਹਿੰਦੇ ਇੱਕ ਵਾਰੀ ਵਾਹਿਗੁਰੂ ਕਿਹਾ, ਪਰਤ ਕੇ ਮੇਰੀ ਜ਼ਬਾਨ ਹਿੱਲ ਨਾ ਸਕੀ ਤੇ ਮੈਨੂੰ ਵੀ ਨਹੀਂ ਪਤਾ ਮੈਂ ਕਿੰਨਾ ਸਮਾਂ ਇਸੇ ਤਰ੍ਹਾਂ ਹੀ ਸੰਤਾਂ ਦੇ ਕੋਲ ਬੈਠਾ ਰਿਹਾ, ਪਤਾ ਨਹੀਂ ਕਿੰਨਾ ਕੁ ਸਮਾਂ ਬਤੀਤ ਹੋ ਗਿਆ, ਨਾ ਮੈਨੂੰ ਪਤਾ ਚੱਲਿਆ। ਇੰਨਾ ਰਸ, ਕਹਿਣ ਲੱਗੇ ਮੈਂ ਜ਼ਿੰਦਗੀ ਦੇ ਵਿੱਚ ਦੁਨੀਆ ਦੇ ਸਾਰੇ ਰਸ ਭੋਗੇ, ਦੁਨੀਆ ਦੇ ਕਿਸੇ ਰਸ ਵਿੱਚ ਇੰਨਾ ਰਸ ਨਹੀਂ ਆਇਆ ਜਿੰਨਾ ਅੱਜ ਆਨੰਦ ਆਇਆ। ਕਦੇ ਵੀ ਕਹਿਣ ਲੱਗੇ ਇੰਨਾ ਰਸ ਨਹੀਂ ਸੀ ਆਇਆ ਜਿੰਨਾ ਅੱਜ ਆਨੰਦ ਆਇਆ। ਮਨ ਕਹਿਣ ਲੱਗੇ ਭਿੱਜ ਗਿਆ, ਪਤੀਜ ਗਿਆ। ਤੇ ਫਿਰ ਪ੍ਰਿੰਸੀਪਲ ਸਾਹਿਬ ਨੇ ਜਿਹੜੀ ਅਗਲੀ ਗੱਲ ਕਹੀ, ਕਹਿਣ ਲੱਗੇ ਅੱਜ ਤੱਕ ਸੰਤਾਂ ਦਾ ਹੱਥ ਭਰਿਆ ਹੁੰਦਾ ਸੀ ਤੇ ਕਹਿਣ ਲੱਗੇ ਮੈਨੂੰ ਭਰਿਆ ਪ੍ਰਤੀਤ ਹੁੰਦਾ ਸੀ ਤੇ ਮੇਰੀ ਝੋਲੀ ਦੇ ਵਿੱਚ ਕੁਝ ਨਾ ਕੁਝ ਮਾਇਆ ਪਾ ਦਿੰਦੇ ਸੀ। ਕਹਿਣ ਲੱਗੇ ਅੱਜ ਮੈਨੂੰ ਇਹ ਲੱਗਿਆ ਵੀ ਅਸਲ ਭੇਟਾ ਉਹਨਾਂ ਨੇ ਅੱਜ ਦਿੱਤੀ, ਅੱਜ ਤੱਕ ਤਾਂ ਖਾਲੀ ਹੱਥ ਨਾਲ ਹੀ ਮੈਨੂੰ ਮੋੜਦੇ ਰਹੇ ਨੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਜਿਹੜੀਆਂ ਚੀਜ਼ਾਂ ਸਾਨੂੰ ਭਰੀਆਂ ਹੋਈਆਂ ਪ੍ਰਤੀਤ ਹੁੰਦੀਆਂ ਨੇ, ਅਸਲ ਦੇ ਵਿੱਚ ਅਧਿਆਤਮਿਕ ਦੁਨੀਆ ਦੇ ਵਿੱਚ ਖਾਲੀ ਨੇ, ਕਿਉਂਕਿ ਜਿਨ੍ਹਾਂ ਨੇ ਬਿਨਸ ਜਾਣਾ ਉਹ ਤਾਂ ਖਾਲੀ ਨੇ ਨਾ। ਫਿਰ ਜਿਹੜੀ ਚੀਜ਼ ਮੁੱਕ ਜਾਣ ਵਾਲੀ ਹੈ, ਜਿਹੜੀ ਚੀਜ਼ ਰਹਿਣ ਵਾਲੀ ਨਹੀਂ, ਉਹਨੂੰ ਅਸੀਂ ਭਰਿਆ ਕਿਵੇਂ ਕਹਿ ਸਕਦੇ ਹਾਂ? ਕਿਉਂਕਿ ਜਿਸ ਦਿਨ ਉਹ ਭਰ ਗਿਆ ਉਸੇ ਦਿਨ ਖਾਲੀ ਹੋਣਾ ਸ਼ੁਰੂ ਹੋ ਜਾਣਾ ਉਹਨੇ। ਇਸ ਕਰਕੇ ਸੰਤ ਜਦੋਂ ਕਿਸੇ ਤੇ ਤਰਸ ਕਰਦੇ ਨੇ, ਤਰਸ ਕਰਕੇ ਫਿਰ ਧਨ ਨਹੀਂ ਦਿੰਦੇ, ਤਰਸ ਕਰਕੇ ਉਹਨੂੰ।